ਵਾਲੀ ਹੈ।
ਸਤੱਤਰ ਕਿਲੋ ਅੱਠ ਸੌ ਗ੍ਰਾਮ ਜਿਹੜੀ ਪੰਜਾਬ ਦੀ ਦੋ ਹਜ਼ਾਰ ਤੇਈ ਦੀ ਸਭ ਤੋਂ ਵੱਡੀ ਰਿਕਵਰੀ ਸੀ, ਜਿਹਦੇ ਤੇ ਡੀਜੀਪੀ ਨੇ ਪ੍ਰੈਸ ਕਾਨਫਰੰਸ ਕਰੀ ਹੈ ਪੰਜਾਬ ਪੁਲਿਸ ਦੇ, ਜਿਹਦੇ ਤੇ ਇੱਥੇ ਵੱਡੇ ਵੱਡੇ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕਰੀ ਹੈ ਕਿ ਅਸੀਂ ਬਹੁਤ ਵੱਡੀ ਖੇਪ ਫੜ ਲਈ ਆ ਤੇ ਅਸੀਂ ਨਸ਼ੇ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਚਲਾ ਰਹੇ ਹਾਂ। ਅੱਜ ਉਸ ਪਰਚੇ ਦੇ ਵਿੱਚ ਨਾਮਜ਼ਦ ਬੰਦੇ ਉਹ ਸ਼ਰੇਆਮ ਬਾਹਰ ਘੁੰਮਦੇ ਫਿਰਦੇ ਆ।
ਕਿ ਜੇ ਨਸ਼ਾ ਖਤਮ ਕਰਨਾ ਤਾਂ ਘਰ ਘਰ ਨੌਕਰੀ ਤੁਹਾਨੂੰ ਦੇਣੀ ਪਊਗੀ। ਕਿਹਾ ਜ਼ਰੂਰ ਸੀ ਘਰ ਘਰ ਨੌਕਰੀ ਦੇਵਾਂਗੇ, ਘਰ ਘਰ ਨੌਕਰੀ ਨਹੀਂ ਮਿਲੀ, ਘਰ ਘਰ ਚਿੱਟਾ ਜ਼ਰੂਰ ਆਮ ਆਦਮੀ ਪਾਰਟੀ ਨੇ ਪਹੁੰਚਦਾ ਜਿਹੜਾ ਕਰ ਦਿੱਤਾ ਹੈਗਾ।
ਦੋ ਡੀਐਸਪੀ ਸਾਹਿਬ ਇਸ ਮਸਲੇ ਤੇ ਲੱਗੇ ਰਹੇ ਆ, ਪਰ ਹੁਣ ਤੱਕ ਪੰਜਾਬ ਪੁਲਿਸ ਦੀ ਇਹ ਨਾਕਾਮੀ ਰਹੀ ਆ, ਆਮ ਆਦਮੀ ਪਾਰਟੀ ਦੀ ਇਹ ਨਾਕਾਮੀ ਰਹੀ ਆ।
ਬਾਦਲ ਸਰਕਾਰ ਨੇ ਇੱਕ ਕਮੇਟੀ ਵੀ ਬਣਾਈ, ਉਹਨਾਂ ਨੇ ਪੌਣੇ ਦੋ ਸੌ ਬੰਦਿਆਂ ਦੀ ਲਿਸਟ ਜਿਹੜੀ ਜਾਰੀ ਕੀਤੀ ਆ, ਉਹਦੇ ਵਿੱਚ ਸਾਰੇ ਅਕਾਲੀਆਂ ਦੇ, ਕਾਂਗਰਸ ਦੇ ਵੱਡੇ ਜਿਹੜੇ ਲੀਡਰ ਆ, ਬੀਐਸਐਫ ਦੇ ਅਧਿਕਾਰੀ ਆ, ਪੁਲਿਸ ਦੇ ਆਲਾ ਉੱਚ ਅਧਿਕਾਰੀ, ਉਹਨਾਂ ਦੇ ਨਾਮ ਉਹਦੇ ਵਿੱਚ ਸ਼ਾਮਲ ਹੈਗੇ ਆ।
ਹੁਣ ਹੀ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਜਿਨ੍ਹਾਂ ਨੇ ਵਾਅਦਾ ਵੀ ਕਰਿਆ ਸੀਗਾ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਉਹ ਖਤਮ ਕਰਾਂਗੇ, ਪਰ ਹੁਣ ਸਮੱਸਿਆ ਇਹ ਹੈ ਕਿ ਜਿਹੜੇ ਨਸ਼ੇ ਦੇ ਵੱਡੇ ਸਮਗਲਰ ਨੇ ਉਹ ਸਾਡੇ ਸਾਥੀਆਂ ਨੂੰ ਧਮਕੀਆਂ ਦੇ ਰਹੇ ਨੇ।
ਪੰਜਾਬ ਦੇ ਵਿੱਚ ਨਸ਼ਾ ਸਮਗਲਰ, ਪੁਲਿਸ ਤੇ ਸਰਕਾਰ ਜਿਹੜੀ ਆ, ਇਹਦਾ ਇੱਕ ਗੱਠਜੋੜ ਬਣਿਆ ਹੋਇਆ। ਉਹ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਅਕਾਲੀ ਪਾਰਟੀ ਦੇ ਟਾਈਮ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਅਸੀਂ ਸਰ ਅੱਜ ਨੌਜਵਾਨ ਭਾਰਤ ਸਭਾ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਹੈ ਤੇ ਅਸੀਂ ਤੇਈ ਤਰੀਕ ਨੂੰ, ਤੇਈ ਅਗਸਤ ਨੂੰ Faridkot ਸ਼ਹਿਰ ਦੇ ਵਿੱਚ ਨਸ਼ਾ ਸਮਗਲਰਾਂ ਤੇ ਪੁਲਿਸ ਦੇ ਖਿਲਾਫ ਤੇ ਇੱਥੋਂ ਦੀ ਜਿਹੜੀ ਆਮ ਆਦਮੀ ਪਾਰਟੀ ਹੈ, ਉਹਨਾਂ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ, ਉਹਨਾਂ ਦੇ ਖਿਲਾਫ ਆ ਜਿਹੜਾ ਇੱਕ ਵਿਸ਼ਾਲ ਰੋਸ ਮੁਜ਼ਾਹਰਾ ਰੱਖਿਆ। ਉਹਦੀ ਵਜ੍ਹਾ ਇਹ ਹੈ ਕਿ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਲਗਾਤਾਰ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਜਿਹੜਾ ਸਿੰਥੈਟਿਕ ਡਰੱਗ ਆ ਤੇ ਜਿਹੜੇ ਇੱਥੇ ਨਸ਼ੇ ਦੇ ਸਮਗਲਰ ਰਲ ਕੇ ਉਹ ਇੱਥੇ ਨਸ਼ਾ ਵਿਕਾ ਰਹੇ, ਉਹਨਾਂ ਦੇ ਖਿਲਾਫ ਨੌਜਵਾਨ ਭਾਰਤ ਸਭਾ ਵੱਲੋਂ ਸੰਘਰਸ਼ ਕਰ ਰਹੇ ਹਾਂ। ਅਸੀਂ ਪਹਿਲਾਂ ਜਿਹੜੇ ਡੀਜੀਪੀ ਸ਼ਸ਼ੀਕਾਂਤ ਆ, ਜਦੋਂ ਉਹਨਾਂ ਨੇ ਰਿਪੋਰਟ ਜਾਰੀ ਕਰੀ ਤੇ ਅਸੀਂ ਉਦੋਂ ਵੀ ਜਿਹੜੀ ਸਾਡੀ ਕਾਨਫਰੰਸ ਅਸੀਂ ਕੀਤੀ ਤਲਵੰਡੀ ਚੌਧਰੀਆਂ, ਉਹਦੇ ਵਿੱਚ ਉਹ ਬੋਲ ਕੇ ਗਏ ਆ। ਅਸੀਂ ਪਹਿਲਾਂ ਵੀ ਵੱਡੇ ਵੱਡੇ ਸਮਗਲਰਾਂ ਤੇ ਕਾਰਵਾਈ ਕਰਨ ਦੀ ਮੰਗ ਆ ਉਹ ਕਰਦੇ ਰਹੇ ਹਾਂ। ਹੁਣ ਹੀ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਜਿਨ੍ਹਾਂ ਨੇ ਵਾਅਦਾ ਵੀ ਕਰਿਆ ਸੀਗਾ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਉਹ ਖਤਮ ਕਰਾਂਗੇ, ਪਰ ਹੁਣ ਸਮੱਸਿਆ ਇਹ ਹੈ ਕਿ ਜਿਹੜੇ ਨਸ਼ੇ ਦੇ ਵੱਡੇ ਸਮਗਲਰ ਨੇ ਉਹ ਸਾਡੇ ਸਾਥੀਆਂ ਨੂੰ ਧਮਕੀਆਂ ਦੇ ਰਹੇ ਨੇ। ਪਿਛਲੇ ਸਾਲ ਤੁਸੀਂ ਦੇਖਿਆ ਹੋਣਾ, ਪਿਛਲੇ ਸਾਲ ਹਰਭਗਵਾਨ ਸਿੰਘ ਢਿੱਲਵਾਂ ਖੁਰਦ ਦਾ ਨੌਜਵਾਨ, ਜਿਹਨੇ ਨਸ਼ਾ ਵਿਰੋਧੀ ਕਮੇਟੀ ਉਹਨਾਂ ਨੇ ਪਿੰਡ ਦੇ ਵਿੱਚ ਬਣਾਈ ਹੋਈ ਸੀ, ਨਸ਼ਾ ਸਮਗਲਰਾਂ ਨੇ ਸ਼ਰੇਆਮ ਡੇਢ ਸੌ ਬੰਦੇ ਦੇ ਇਕੱਠ ਦੇ ਵਿੱਚ ਆ ਕੇ ਉਹਨੂੰ ਗੋਲੀਆਂ ਮਾਰੀਆਂ, ਉਹਨੂੰ ਕਤਲ ਕਰ ਦਿੱਤਾ ਗਿਆ। ਤੇ ਸਾਡੇ ਸੂਬਾ ਆਗੂ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ ਉਸ ਜਿਹੜੀ ਇਨਸਾਫ ਦਿਵਾਉਣ ਲਈ ਕਮੇਟੀ ਬਣੀ ਆ, ਉਸ ਕਮੇਟੀ ਦੇ ਕੋ ਕਨਵੀਨਰ ਸੀਗੇ। ਅਸੀਂ ਲਗਾਤਾਰ ਇਹਨਾਂ ਸਮਗਲਰਾਂ ਤੇ ਕਾਰਵਾਈ ਦੀ ਮੰਗ ਕਰਦੇ ਰਹੇ। ਇਸ ਕਰਕੇ ਨਸ਼ਾ ਸਮਗਲਰ ਸਾਡੇ ਸਾਥੀ ਨੌਜਵਾਨ ਭਾਰਤ ਸਭਾ ਦੇ ਸੂਬਾ ਆਗੂ ਨੌਨਿਹਾਲ ਸਿੰਘ ਨੂੰ ਟਾਰਗੇਟ ਕਰ ਰਹੇ ਨੇ। ਇਸ ਤੋਂ ਇਲਾਵਾ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਜਿਹੜੇ ਚਾਰ ਨੌਜਵਾਨ ਆ, ਛੇ ਅਗਸਤ ਦੀ ਜਿਹੜੀ ਗੱਲ ਆ ਦੋ ਹਜ਼ਾਰ ਤੇਈ ਦੀ, ਇੰਟਰਨੈਸ਼ਨਲ ਬਾਰਡਰ ਆ ਜਿਹੜਾ ਭਾਰਤ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਤੋਂ ਸਤੱਤਰ ਕਿਲੋ ਅੱਠ ਸੌ ਗ੍ਰਾਮ ਜਿਹੜੀ ਪੰਜਾਬ ਦੀ ਦੋ ਹਜ਼ਾਰ ਤੇਈ ਦੀ ਸਭ ਤੋਂ ਵੱਡੀ ਰਿਕਵਰੀ ਸੀ, ਜਿਹਦੇ ਤੇ ਡੀਜੀਪੀ ਨੇ ਪ੍ਰੈਸ ਕਾਨਫਰੰਸ ਕਰੀ ਹੈ ਪੰਜਾਬ ਪੁਲਿਸ ਦੇ, ਜਿਹਦੇ ਤੇ ਇੱਥੇ ਵੱਡੇ ਵੱਡੇ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕਰੀ ਹੈ ਕਿ ਅਸੀਂ ਬਹੁਤ ਵੱਡੀ ਖੇਪ ਫੜ ਲਈ ਆ ਤੇ ਅਸੀਂ ਨਸ਼ੇ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਚਲਾ ਰਹੇ ਹਾਂ। ਅੱਜ ਉਸ ਪਰਚੇ ਦੇ ਵਿੱਚ ਨਾਮਜ਼ਦ ਬੰਦੇ ਉਹ ਸ਼ਰੇਆਮ ਬਾਹਰ ਘੁੰਮਦੇ ਫਿਰਦੇ ਆ। ਪਿਛਲੇ ਦਿਨੀ ਉਹਨਾਂ ਨੇ ਸਾਦਕ ਇਲਾਕੇ ਦੇ ਵਿੱਚ ਬੀਲੇ ਵਾਲੇ ਦੀ ਇੱਕ ਔਰਤ ਤੋਂ ਮੋਬਾਈਲ ਫੋਨ ਖੋਇਆ। ਜਦੋਂ ਅਸੀਂ ਸ਼ਿਕਾਇਤ ਦਰਜ ਕਰਵਾਉਣ ਜਥੇਬੰਦੀ ਵੱਲੋਂ ਨਾਲ ਗਏ ਤੇ ਉਹ ਬੰਦੇ ਜਿਹੜੇ ਪਿਸਟਲ ਲੈ ਕੇ, ਨਜਾਇਜ਼ ਅਸਲਾ ਲੈ ਕੇ ਸਾਡੇ ਸਾਥੀ ਨੌ ਨਿਹਾਲ ਸਿੰਘ ਨੂੰ ਮਾਰਨ ਦੀਆਂ ਜਿਹੜੀਆਂ ਵਿਉਂਤਾਂ ਉਹ ਗੁੰਦ ਰਹੇ ਨੇ। ਸ਼ਰੇਆਮ ਪਿੰਡ ਦੇ ਵਿੱਚ ਉਹਨਾਂ ਨੇ ਇਕੱਠ ਦੇ ਵਿੱਚ ਇਹ ਕਿਹਾ, ਸ਼ਰਾਬ ਦੇ ਠੇਕੇ ਤੇ ਬਹਿ ਕੇ ਕਹਿੰਦੇ ਰਿਹਾ ਕਿ ਅਸੀਂ ਨੌ ਨਿਹਾਲ ਸਿੰਘ ਨੂੰ ਛੱਡਣਾ ਨਹੀਂ ਹੈ, ਜਿੱਥੇ ਮਿਲ ਗਿਆ ਤੇ ਫੈਰ ਅਸੀਂ ਉਹ ਮਾਰਨੇ ਆ। ਇਸ ਕਰਕੇ ਅਸੀਂ ਐਸਐਸਪੀ ਸਾਹਿਬ ਹਰਜੀਤ ਸਿੰਘ ਸੀਗੇ ਜਦੋਂ, ਉਹਨਾਂ ਦੇ ਮਸਲਾ ਧਿਆਨ ਦੇ ਵਿੱਚ ਲਿਆਂਦਾ, ਲਗਾਤਾਰ ਉਹਨਾਂ ਨੂੰ ਮਿਲਦੇ ਰਹੇ ਆ। ਦੋ ਡੀਐਸਪੀ ਸਾਹਿਬ ਇਸ ਮਸਲੇ ਤੇ ਲੱਗੇ ਰਹੇ ਆ, ਪਰ ਹੁਣ ਤੱਕ ਪੰਜਾਬ ਪੁਲਿਸ ਦੀ ਇਹ ਨਾਕਾਮੀ ਰਹੀ ਆ, ਆਮ ਆਦਮੀ ਪਾਰਟੀ ਦੀ ਇਹ ਨਾਕਾਮੀ ਰਹੀ ਆ, ਜਿਹਦੇ ਵਿੱਚ ਵੀ ਸਤੱਤਰ ਕਿਲੋ ਹੈਰੋਇਨ ਵਾਲੇ ਜੇ ਬੰਦੇ ਫੜ ਨਹੀਂ ਰਹੀ ਤੇ ਅਸੀਂ ਇਹ ਸਮਝ ਸਕਦੇ ਹਾਂ ਕਿ ਪੁਲਿਸ ਕਿੰਨੀ ਕੁ ਸੀਰੀਅਸ ਆ ਨਸ਼ਾ ਖਤਮ ਕਰਨ ਲਈ ਤੇ ਜਿਹੜੀ ਪੰਜਾਬ ਗਵਰਨਮੈਂਟ ਆ ਉਹ ਕਿੰਨੀ ਕੁ ਸੀਰੀਅਸ ਆ ਨਸ਼ਾ ਖਤਮ ਕਰਨ ਦੇ ਲਈ। ਅਸੀਂ ਅੱਜ ਨੌਜਵਾਨ ਭਾਰਤ ਸਭਾ ਵੱਲੋਂ ਇੱਥੇ ਪਹੁੰਚੇ ਹਾਂ। ਅਸੀਂ ਐਸਐਸਪੀ ਸਾਹਿਬ ਜਿਹੜੇ ਹੁਣ ਇੱਥੇ ਬਦਲ ਕੇ ਆਏ ਨੇ ਮੈਡਮ, ਉਹਨਾਂ ਨੂੰ ਮਿਲ ਕੇ ਆਏ ਹਾਂ। ਅਸੀਂ ਮੰਗ ਕਰੀ ਆ ਕਿ ਉਹਨਾਂ ਨੂੰ ਤੁਰੰਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਅਸੀਂ ਨੌਜਵਾਨ ਭਾਰਤ ਸਭਾ ਦੀ ਸੂਬਾ ਕਮੇਟੀ ਵੱਲੋਂ ਤੇਈ ਤਰੀਕ ਨੂੰ, ਤੇਈ ਅਗਸਤ ਨੂੰ ਇੱਕ ਬਹੁਤ ਵੱਡਾ ਇਕੱਠ ਕਰਕੇ Faridkot ਦੇ ਵਿੱਚ ਐਸਐਸਪੀ ਦਫ਼ਤਰ ਤੱਕ ਜਿਹੜਾ ਰੋਸ ਮੁਜ਼ਾਹਰਾ ਕਰਾਂਗੇ।
ਪਰਚਾ ਤਾਂ ਉਹਦੇ ਤੇ ਫਿਰੋਜ਼ਪੁਰ ਦਰਜ ਆ, ਫਿਰ Faridkot ਪੁਲਿਸ ਕਿਵੇਂ ਫੜੂਗੀ ਉਹਦੇ 'ਚ?
ਦੇਖੋ, ਪਰਚੇ ਉਹਦੇ ਤੇ ਜਿਹੜਾ ਦਰਜ ਆ ਉਹ ਦੋ ਤਰ੍ਹਾਂ ਦੇ ਪਰਚੇ ਆ। ਇੱਕ ਲੁੱਟਾਂ ਖੋਹਾਂ ਦਾ ਪਰਚਾ, ਉਹ ਪਰਚਾ ਇੱਥੇ ਹੀ ਆ। ਜਿਹੜਾ ਕਾਊਂਟਰ ਇੰਟੈਲੀਜੈਂਸ ਨੇ ਫੜਿਆ, ਉਹਨੂੰ ਫੜਿਆ ਇੰਟਰਨੈਸ਼ਨਲ ਬਾਰਡਰ ਤੋਂ, ਉਹਦਾ ਮਤਲਬ ਇਹ ਨਹੀਂ ਵੀ ਇਕੱਲੇ ਉਹਨਾਂ ਨੇ ਫੜਨਾ, ਉਹ ਕੋਈ ਸਾਂਝੀ ਟੀਮ ਬਣਾ ਕੇ ਵੀ ਫੜ ਸਕਦੇ ਆ। ਅਸੀਂ ਤਾਂ ਇਹਨਾਂ ਨੂੰ ਕਿਹਾ ਕਿ ਤੁਸੀਂ ਫਾਜ਼ਿਲਕਾ ਨਾਲ ਕੋਈ ਸਾਂਝੀ ਟੀਮ ਬਣਾ ਕੇ ਬੰਦੇ ਨੂੰ ਫੜੋ, ਕਿਉਂਕਿ ਜਦੋਂ ਕੋਈ ਵੱਡਾ ਦੋਸ਼ੀ ਫੜਨਾ ਹੁੰਦਾ, ਸਤੱਤਰ ਕਿਲੋ ਹੈਰੋਇਨ ਚ ਫੜਨਾ ਹੁੰਦਾ, ਤੇ ਉਦੋਂ ਤੋਂ ਬਹੁਤ ਸਾਰੀਆਂ ਟੀਮਾਂ ਬਣਦੀਆਂ। ਉਹ ਇਕੱਲੇ ਥਾਣੇ ਜਾਂ ਕਿਸੇ ਜ਼ਿਲ੍ਹੇ ਦੀ ਹੱਦ ਦੀ ਮਹਦੂਦ ਨਹੀਂ ਹੁੰਦੇ, ਉਦੋਂ ਬਹੁਤ ਸਾਰੀਆਂ ਟੀਮਾਂ ਕੋਈ ਪੰਜਾਬ ਪੱਧਰ ਤੇ ਵੀ ਬਣਾਈਆਂ ਜਾਂਦੀਆਂ ਨੇ। ਅਸੀਂ ਮੰਗ ਕਰਦੇ ਰਹੇ ਹਾਂ ਕਿ ਕੋਈ ਇਹੋ ਜਿਹੀ ਟੀਮ ਬਣਾ ਕੇ ਕੋਈ ਸਾਂਝੀ ਜਿਹੜੀ ਗਸ਼ਤ ਕਰਕੇ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਇੱਕ ਵਾਰੀ ਫੇਰ ਇਹ ਗੱਲ ਸਾਬਤ ਹੋ ਗਈ ਆ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਲੋਕ ਨਸ਼ਾ ਸਮਗਲਰਾਂ ਦੇ ਖਿਲਾਫ ਮਾੜੀ ਜਿਹੀ ਵੀ ਕੋਈ ਆਵਾਜ਼ ਬੁਲੰਦ ਕਰਦੇ ਆ ਤਾਂ ਉਹਨਾਂ ਨੂੰ ਬਹੁਤ ਸਾਰੇ ਹਮਲਿਆਂ ਦਾ ਸ਼ਿਕਾਰ ਹੋਣਾ ਪੈਂਦਾ। ਕੱਲੀ ਇਹ ਮਹਿਜ ਇੱਕ ਘਟਨਾ ਨਹੀਂ ਹੈਗੀ, ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਸਮਾਜਿਕ ਸੰਸਥਾ ਹੈਗੀ ਆ ਜਾਂ ਕੋਈ ਨੌਜਵਾਨਾਂ ਨੇ ਇਕੱਠੇ ਹੋ ਕੇ ਕਲੱਬ ਬਣਾਏ ਹੋਏ ਆ ਪਿੰਡਾਂ ਦੇ ਵਿੱਚ, ਜਿੱਥੇ ਜਿੱਥੇ ਉਹਨਾਂ ਨੇ ਨਸ਼ਾ ਸਮਗਲਰਾਂ ਦਾ ਵਿਰੋਧ ਕੀਤਾ, ਉਹਨਾਂ ਦੇ ਘਰਾਂ ਤੇ ਹਮਲੇ ਹੋਏ ਆ, ਉਹਨਾਂ ਤੇ ਕਾਤਲਾਨਾ ਹਮਲੇ ਹੋਏ ਹੈਗੇ ਆ। ਉਸ ਤੋਂ ਬਾਅਦ ਜ਼ਿਆਦਾ ਜਿਹੜੀ ਇੰਪੋਰਟੈਂਟ ਗੱਲ ਇਹ ਆ ਕਿ ਉਹਦੇ ਵਿੱਚ ਜਿਹੜਾ ਪ੍ਰਸ਼ਾਸਨ ਤੇ ਪੁਲਿਸ ਦਾ ਰਵੱਈਆ ਰਹਿੰਦਾ, ਉਹ ਇੱਕ ਤਰੀਕੇ ਨਾਲ ਨਸ਼ਾ ਸਮਗਲਰਾਂ ਦੇ ਖਿਲਾਫ ਕਾਰਵਾਈ ਕੋਈ ਨਾ ਕਰਕੇ ਉਹਨਾਂ ਨੂੰ ਹੱਲਾਸ਼ੇਰੀ ਦੇਣ ਦਾ ਹੀ ਰਹਿੰਦਾ। ਇੱਥੇ ਵੀ ਇਸੇ ਤਰ੍ਹਾਂ ਹੀ Faridkot ਦਾ ਪ੍ਰਸ਼ਾਸਨ, ਚਾਹੇ ਫਿਰੋਜ਼ਪੁਰ ਪਰਚਾ ਹੋਇਆ, ਇੱਥੇ ਵੀ ਪ੍ਰਸ਼ਾਸਨ ਇਸ ਤਰ੍ਹਾਂ ਦੇ ਰੋਲ ਜਿਹੜਾ ਉਹ ਅਦਾ ਕਰ ਰਿਹਾ ਹੈਗਾ। ਤਾਂ ਅਸੀਂ ਇਹਨੂੰ ਇਸ ਤਰ੍ਹਾਂ ਮੰਨ ਕੇ ਚੱਲਦੇ ਹਾਂ ਕਿ ਜਿਹੜਾ ਪ੍ਰਸ਼ਾਸਨ ਆ ਇਸ ਗੱਲ ਦੀ ਵੇਟ ਕਰ ਰਿਹਾ ਕਿ ਜਿਹੜਾ ਵੀ ਕੋਈ ਚਿਹਰਾ, ਕੋਈ ਆਵਾਜ਼ ਜਿਹੜੀ ਆ ਉਹ ਹੱਕ ਸੱਚ ਦੀ ਗੱਲ ਕਰਦੀ ਆ, ਤੇ ਇੱਕ ਤਰੀਕੇ ਨਾਲ ਪ੍ਰਸ਼ਾਸਨ ਕਿਸੇ ਵੀ ਤਰੀਕੇ ਨਾਲ ਟੇਢੇ ਮੇਢੇ ਢੰਗ ਨਾਲ ਇਹ ਚਾਹੁੰਦਾ ਹੈਗਾ ਕਿ ਉਹ ਸਾਡੇ ਰਾਹ ਤੋਂ ਪਾਸੇ ਹੋ ਜੇ। Faridkot ਪ੍ਰਸ਼ਾਸਨ ਵੀ ਸਾਨੂੰ ਇਹੀ ਮਨਸ਼ਾ ਲੱਗਦੀ ਆ ਕਿ ਹਰ ਥਾਂ ਤੇ ਜਿੱਥੇ ਕੋਈ ਧੱਕਾ ਹੁੰਦਾ ਉੱਥੇ ਨੌਜਵਾਨ ਭਾਰਤ ਸਭਾ ਖੜਦੀ ਆ, ਉੱਥੇ ਨੌ ਨਿਹਾਲ ਇੱਕ ਚਿਹਰਾ ਹੁੰਦਾ। ਤਾਂ ਪ੍ਰਸ਼ਾਸਨ ਦੀ ਇਹ ਮਨਸ਼ਾ ਸਾਨੂੰ ਲੱਗਦੀ ਹੈਗੀ ਆ ਕਿ ਜੇ ਗੁੰਡੇ ਇਹਨਾਂ ਦਾ ਕੋਈ ਨੁਕਸਾਨ ਕਰਦੇ ਆ ਤਾਂ ਇੱਕ ਤਰੀਕੇ ਨਾਲ ਪ੍ਰਸ਼ਾਸਨ ਦਾ ਜਿਹੜਾ ਰਾਹ ਹੈਗਾ ਉਹ ਪੱਧਰਾ ਹੁੰਦਾ, ਉਹ ਸਾਫ਼ ਹੁੰਦਾ। ਇਸ ਕਰਕੇ ਅਸੀਂ ਲਗਾਤਾਰ ਨੌਜਵਾਨ ਭਾਰਤ ਸਭਾ ਵੱਲੋਂ ਇਹ ਕਹਿੰਦੇ ਰਹੇ ਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਇਸ ਕਰਕੇ ਚੱਲਦਾ ਕਿਉਂਕਿ ਨਸ਼ਾ ਸਮਗਲਰਾਂ ਕੋਲੇ ਜਿਹੜੀ ਮਸਲ ਪਾਵਰ ਆ, ਉਹਨਾਂ ਕੋਲੇ ਮੈਨ ਪਾਵਰ ਆ ਤੇ ਉਹਨਾਂ ਕੋਲੇ ਸਟੇਟ ਪਾਵਰ ਆ। ਪੰਜਾਬ ਦੇ ਵਿੱਚ ਨਸ਼ਾ ਸਮਗਲਰ, ਪੁਲਿਸ ਤੇ ਸਰਕਾਰ ਜਿਹੜੀ ਆ, ਇਹਦਾ ਇੱਕ ਗੱਠਜੋੜ ਬਣਿਆ ਹੋਇਆ। ਉਹ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਅਕਾਲੀ ਪਾਰਟੀ ਦੇ ਟਾਈਮ ਤੋਂ ਅਸੀਂ ਸੰਘਰਸ਼ ਕਰ ਰਹੇ ਆ, ਕਾਂਗਰਸ ਵੀ ਚਲੀ ਗਈ ਆ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਆ। ਜਿੰਨਾ ਸਮਾਂ ਇਹ ਨੈਕਸਸ ਨਹੀਂ ਟੁੱਟਦਾਗਾ, ਜਿੰਨਾ ਸਮਾਂ ਇਹ ਗੱਠਜੋੜ ਨਹੀਂ ਟੁੱਟਦਾਗਾ, ਓਨਾ ਸਮਾਂ ਜਿਹੜਾ ਨਸ਼ਾ ਉਹ ਖਤਮ ਨਹੀਂ ਕੀਤਾ ਜਾ ਸਕਦਾ। ਨੌਜਵਾਨ ਭਾਰਤ ਸਭਾ ਨੇ ਇਹਨਾਂ ਦੀ ਦੁਖਦੀ ਰਗ ਤੇ ਜਿਹੜਾ ਹੱਥ ਰੱਖਿਆ, ਇਸ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਧਮਕੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਪਰ ਨੌਜਵਾਨ ਭਾਰਤ ਸਭਾ ਦਾ ਇਤਿਹਾਸ ਆ, Faridkot ਦੀ ਧਰਤੀ ਦਾ ਇਤਿਹਾਸ ਆ। ਅੱਜ ਵੀ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ, ਐਸਪੀਡੀ ਸਾਹਿਬ ਦੀ ਡਿਊਟੀ ਲੱਗੀ ਉਹਨਾਂ ਨੂੰ ਮਿਲ ਕੇ ਅਸੀਂ ਆਏ ਆ। ਔਰ ਇੱਕ ਤਰੀਕੇ ਨਾਲ ਇੱਥੇ ਅਸੀਂ ਇੱਕ ਚੇਤਾਵਨੀ ਦੇ ਰੂਪ 'ਚ ਇਹ ਕਹਿਣਾ ਚਾਹਾਂਗੇ ਕਿ ਅਸੀਂ ਚਾਹੁੰਦੇ ਹਾਂ ਕਿ ਮੁਜ਼ਾਹਰੇ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਦੋਸ਼ੀ ਬਾਹਰ ਫਿਰਦੇ ਆ, ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤਾਂ ਕਿ ਸਾਡੀ ਦਾ ਕੋਈ ਸਾਡੇ ਸਾਥੀ ਦਾ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਤੇ ਜੇ ਨਹੀਂ ਹੋਊਗਾ ਤਾਂ ਤੇਈ ਅਗਸਤ ਜਿਹੜੀ ਆ ਉਹ ਸਾਡੇ ਸੰਘਰਸ਼ ਦਾ ਆਗਾਜ਼ ਹੋਊਗਾ। ਇੱਕ ਵਾਰੀ ਫਿਰ Faridkot ਦੇ ਜਿਹੜੇ ਲੋਕ ਆ, ਆਸ-ਪਾਸ ਜ਼ਿਲ੍ਹੇ ਦੇ ਜਿਹੜੇ ਲੋਕ ਇੱਕ ਵਾਰੀ ਫਿਰ ਦੇਖਣਗੇ, ਇੱਕ ਨਵੇਂ ਸੰਘਰਸ਼ ਦਾ ਆਗਾਜ਼ Faridkot ਦੀ ਧਰਤੀ ਤੇ ਹੋਊਗਾ ਤੇ ਸਾਰਾ ਜਿਹੜਾ ਇਹਦਾ ਖਮਿਆਜਾ ਹੈਗਾ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਐਮਐਲਏ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਭੁਗਤਣਾ ਪਊਗਾ।
ਦੇਖਣ ਚ ਆਉਂਦਾ ਨਾ ਕਿ ਪੰਜਾਬ ਪੁਲਿਸ ਵੱਲੋਂ ਕਦੀ ਆਪਰੇਸ਼ਨ ਕਾਸੋ, ਕਦੀ ਆਪਰੇਸ਼ਨ ਈਗਲ ਇਹ ਚਲਾ ਕੇ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ ਵੀ ਨਸ਼ਾ ਤਸਕਰ ਫੜੇ ਜਾਣ, ਪਰ ਇਸ ਤਰ੍ਹਾਂ ਤੁਹਾਡਾ ਦੱਸਣਾ ਹੈ ਕਿ ਵੱਡੀ ਖੇਪ ਬਰਾਮਦ ਹੋਈ ਸੀ, ਉਹ ਬੰਦੇ ਬਾਹਰ ਫਿਰਦੇ ਨੇ, ਇਹ ਚੀਜ਼ ਨੂੰ ਕਿਵੇਂ ਵੇਖਦੇ?
ਦੇਖੋ, ਜਿੱਥੇ ਕੋਈ ਜਿਹਨੂੰ ਕਹਿੰਦੇ ਆ ਵੀ ਤਾਣੀ ਉੱਧੜਦੀ ਦਿਖਦੀ ਹੈ, ਜਿੱਥੋਂ ਇਹ ਲੱਗਦਾ ਵੀ ਸੁਰਾਖ ਗਾਂਹ ਦੀ ਗਾਂਹ ਜਾ ਸਕਦੇ ਆ, ਜੇ ਦੋ ਬੰਦੇ ਫੜ ਕੇ ਉਹਨਾਂ ਤੋਂ ਪੁੱਛਤਾਛ ਕੀਤੀ ਜਾਵੇ, ਪਿੱਛੇ ਜਿਹੜੇ ਅਸਲ 'ਚ ਬੰਦੇ ਕੰਮ ਕਰ ਰਹੇ ਆ, ਕੋਈ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਆਮ ਨੌਜਵਾਨ ਹੈਗੇ, ਉਹਨਾਂ ਦੇ ਤਾਂ ਵੱਸ ਦੀ ਗੱਲ ਨਹੀਂ ਹੈਗੀ ਏਡੀ ਵੱਡੀ ਜਿਹੜੀ ਮਤਲਬ ਵੀ ਨਸ਼ਿਆਂ ਦਾ ਕਾਰੋਬਾਰ ਕਰਨਾ। ਇਹਨਾਂ ਨੂੰ ਫੜ ਕੇ ਇਹਨਾਂ ਦੇ ਰਾਹੀਂ ਪਿੱਛੇ ਜਿਹੜੇ ਮਗਰਮੱਛ ਬੈਠੇ ਆ ਉਹਨਾਂ ਨੂੰ ਦਬੋਚੇ 'ਚ ਲਿਆ ਜਾ ਸਕਦਾ। ਪਰ ਪ੍ਰਸ਼ਾਸਨ ਦਾ ਬੁੱਤਾ ਸਾਰਨ ਦਾ ਇੱਕ ਰਵੱਈਆ ਹੁੰਦਾ, ਉਹਨਾਂ ਨੂੰ ਐ ਲੱਗਦਾ ਵੀ ਲੋਕਾਂ ਦੀਆਂ ਅੱਖਾਂ ਵੀ ਠੰਡੀਆਂ ਕਰਨੀਆਂ, ਜਿਹੜੇ ਨਸ਼ੇ ਦਾ ਸ਼ਿਕਾਰ ਆ ਉਹਨਾਂ ਨੂੰ ਫੜ ਲਓ, ਉਹਨਾਂ ਦੇ ਦੋ ਗੋਲੀਆਂ ਪਈਆਂ, ਚਾਰ ਗੋਲੀਆਂ ਆਪਦੇ ਕੋਲੋਂ ਪਾ ਦਿਓ, ਲੋਕਾਂ ਨੂੰ ਠੰਡੇ ਕਰ ਦਿਓ, ਅੱਗੇ ਤੱਕ ਜਿੱਥੋਂ ਤੱਕ ਗੱਲ ਜਾਣੀ ਚਾਹੀਦੀ ਹੈ ਉੱਥੋਂ ਤੱਕ ਕਹਾਣੀ ਜਿਹੜੀ ਹੈ ਨਾ ਪਹੁੰਚੇ। ਇਸ ਕਰਕੇ ਪ੍ਰਸ਼ਾਸਨ ਆ ਜਿਹੜਾ ਇੱਕ ਗੋਂਗਲੋਂ ਤੋਂ ਮਿੱਟੀ ਝਾੜਨ ਵਾਲਾ ਜਿਹੜਾ ਉਹ ਕੰਮ ਕਰਦਾ ਹੈਗਾ, ਤਾਂ ਹੀ ਮਗਰਮੱਛ ਪਿੱਛੇ ਬੈਠੇ ਰਹਿ ਜਾਂਦੇ ਆ। ਪੰਜਾਬ ਦੇ ਵਿੱਚ ਮਹਿਜ਼ ਸਾਡੀ ਇਕਲੌਤੀ ਇਸ ਤਰ੍ਹਾਂ ਦੀ ਨੌਜਵਾਨ ਭਾਰਤ ਸਭਾ ਜਥੇਬੰਦੀ ਹੈ ਜਿਹਨੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਹਾ ਸੀਗਾ ਕਿ ਚਿੱਟੇ ਦਾ ਜਿਹੜਾ ਕਾਰੋਬਾਰ ਹੈਗਾ ਅਕਾਲੀਆਂ ਦੇ ਟਾਈਮ ਤੇ ਬਿਕਰਮਜੀਤ ਬਿਕਰਮਜੀਤ ਸਿੰਘ ਮਜੀਠੀਆ ਕਰਵਾ ਰਿਹਾ। ਔਰ ਸਾਡੀ ਇਸ ਗੱਲ ਨੂੰ ਤਸਦੀਕ ਡੀਜੀਪੀ ਜੇਲ੍ਹਾਂ ਜਿਹੜੇ ਸ਼ਸ਼ੀਕਾਂਤ ਰਹੇ ਆ, ਬਾਦਲ ਸਰਕਾਰ ਨੇ ਇੱਕ ਕਮੇਟੀ ਵੀ ਬਣਾਈ, ਉਹਨਾਂ ਨੇ ਪੌਣੇ ਦੋ ਸੌ ਬੰਦਿਆਂ ਦੀ ਲਿਸਟ ਜਿਹੜੀ ਜਾਰੀ ਕੀਤੀ ਆ, ਉਹਦੇ ਵਿੱਚ ਸਾਰੇ ਅਕਾਲੀਆਂ ਦੇ, ਕਾਂਗਰਸ ਦੇ ਵੱਡੇ ਜਿਹੜੇ ਲੀਡਰ ਆ, ਬੀਐਸਐਫ ਦੇ ਅਧਿਕਾਰੀ ਆ, ਪੁਲਿਸ ਦੇ ਆਲਾ ਉੱਚ ਅਧਿਕਾਰੀ, ਉਹਨਾਂ ਦੇ ਨਾਮ ਉਹਦੇ ਵਿੱਚ ਸ਼ਾਮਲ ਹੈਗੇ ਆ।
ਇੱਥੇ ਪ੍ਰਸ਼ਾਸਨ, ਪੁਲਿਸ ਜਿਹੜੀ ਆ ਉਹ ਰਲੀ ਹੋਈ ਆ, ਇਸ ਕਰਕੇ ਚਾਹੁੰਦੇ ਨਹੀਂ ਕਿ ਮਗਰਮੱਛਾਂ ਤੱਕ ਜਿਹੜਾ ਉਹ ਨੱਥ ਪਾਈ ਜਾਵੇ, ਪਿੱਛੋਂ ਤੱਕ ਜਿਹੜੀ ਇਹ ਗੱਲ ਜਾਵੇ। ਇਸ ਕਰਕੇ ਇਹ ਥੱਲੇ ਥੱਲੇ ਜਿਹੜਾ ਉਹ ਮਾਮਲਾ ਸਾਰਾ ਰੱਖਣਾ ਚਾਹੁੰਦੇ ਆ। ਜਿੰਨਾ ਸਮਾਂ ਪ੍ਰਸ਼ਾਸਨ ਦਾ ਰਵੱਈਆ ਇਹ ਰਹੂਗਾ, ਓਨਾ ਸਮਾਂ ਪੰਜਾਬ 'ਚ ਨਸ਼ਾ ਜਿਹੜਾ ਉਹ ਖਤਮ ਨਹੀਂ ਕੀਤਾ ਜਾ ਸਕਦਾ ਹੈਗਾ। ਆਮ ਆਦਮੀ ਪਾਰਟੀ ਤੇ ਵੀ ਅਸੀਂ ਇਹ ਸਵਾਲ ਕਰਦੇ ਹਾਂ ਕਿ ਜੇ ਨਸ਼ਾ ਖਤਮ ਕਰਨਾ ਤਾਂ ਘਰ ਘਰ ਨੌਕਰੀ ਤੁਹਾਨੂੰ ਦੇਣੀ ਪਊਗੀ। ਕਿਹਾ ਜ਼ਰੂਰ ਸੀ ਘਰ ਘਰ ਨੌਕਰੀ ਦੇਵਾਂਗੇ, ਘਰ ਘਰ ਨੌਕਰੀ ਨਹੀਂ ਮਿਲੀ, ਘਰ ਘਰ ਚਿੱਟਾ ਜ਼ਰੂਰ ਆਮ ਆਦਮੀ ਪਾਰਟੀ ਨੇ ਪਹੁੰਚਦਾ ਜਿਹੜਾ ਕਰ ਦਿੱਤਾ ਹੈਗਾ। ਜਿੰਨਾ ਸਮਾਂ ਇਹ ਕਹਾਣੀ ਹੱਲ ਨਹੀਂ ਹੋਊਗੀ, ਨੌਜਵਾਨ ਭਾਰਤ ਸਭਾ ਪਹਿਲਾਂ ਵੀ ਸੰਘਰਸ਼ ਕਰਦੀ ਰਹੀ ਹੈ ਔਰ Faridkot ਤੇਈ ਅਗਸਤ ਨੂੰ ਸੰਘਰਸ਼ ਨੂੰ ਹੋਰ ਜਿਹੜੀਆਂ ਜਰਬਾਂ ਉਹ ਦਿੱਤੀਆਂ ਜਾਣਗੀਆਂ।
ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਜਿਹੜਾ ਤੇਈ ਤਰੀਕ ਨੂੰ ਮੁਜ਼ਾਹਰਾ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਪਟਿਆਲੇ ਦੇ, ਆਪਣੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਉਸ ਦੇ ਵਿੱਚ ਸ਼ਾਮਲ ਹੋਈਏ, ਤਾਂ ਜੋ ਪਿਛਲੇ ਸਮੇਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚੋਂ ਦੁੱਧ ਦਹੀਂ ਖਤਮ ਕਰਕੇ ਇਹਨਾਂ ਸਰਕਾਰਾਂ ਨੇ ਘਰ ਘਰ ਜਿਹੜਾ ਚਿੱਟਾ ਪਹੁੰਚਾਇਆ, ਉਸ ਨੂੰ ਅਸੀਂ ਖਤਮ ਕਰ ਖਤਮ ਕਰ ਸਕੀਏ। ਨੌਜਵਾਨ ਭਾਰਤ ਸਭਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਸ ਤੇ ਸੰਘਰਸ਼ ਕਰ ਰਹੀ ਆ ਤੇ ਹੁਣ ਜਿਹੜੇ ਸੰਘਰਸ਼ ਉੱਥੋਂ ਤੱਕ ਪਹੁੰਚ ਚੁੱਕਿਆ ਕਿ ਸਰਕਾਰ ਨੂੰ ਇਹਨਾਂ ਤੇ ਜਿਹੜੀ ਕੋਈ ਕਾਰਵਾਈ ਕਰਨੀ ਬਣਦੀ ਆ।